Chardikla Punjab News ਤੇ ਆਪ ਸਭ ਦਾ ਸਵਾਗਤ ਹੈ। 15 ਸਾਲਾਂ ਨਾਬਾਲਗ ਲੜਕੀ ਨਾਲ ਦੋ ਬੱਚਿਆਂ ਦੇ ਪਿਓ ਨੇ ਕੀਤਾ ਦੁਸ਼ਕਰਮ। ਜਾਣਕਾਰੀ ਦਿੰਦਿਆਂ ਥਾਣਾ ਕਾਦੀਆਂ ਦੇ ਐਸਐਚਓ ਨਿਰਮਲ ਸਿੰਘ ਨੇ ਦੱਸਿਆ ਕਿ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਪਿੰਡ ਕਾਲਵਾਨ ਵਿੱਚ ਇੱਕ 15 ਸਾਲਾਂ ਨਾਬਾਲਗ ਲੜਕੀ ਦੇ ਨਾਲ ਇੱਕ ਵਿਅਕਤੀ ਵੱਲੋਂ ਰੇਪ ਕੀਤਾ ਗਿਆ ਹੈ। ਅਸੀਂ ਮੁਸ਼ਤਾਦੀ ਦਿਖਾਉਂਦੇ ਹੋਏ ਤੁਰੰਤ ਮੌਕੇ ਤੇ ਪਹੁੰਚ ਕੇ ਬਲਾਤਕਾਰੀ ਡੇਵਿਡ ਨੂੰ ਗ੍ਰਿਫਤਾਰ ਕਰਕੇ ਬਣਦੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਲਿਆ ਗਿਆ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਅਜਿਹੇ ਦੁਸ਼ਟ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਲੜਕੀ ਦਾ ਮੈਡੀਕਲ ਕਰਵਾ ਕੇ ਦੋਸ਼ੀ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਤੇ ਅੱਜ ਮੈਨੂੰ ਕੰਟਰੋਲ ਰੂਮ ਤੋਂ ਇੱਕ ਇਤਲਾਹ ਮਿਲੀ ਸੀਗੀ ਕਿ ਕਾਹਲਵਾਂ ਪਿੰਡ ਦੇ ਵਿੱਚ ਜਿਹੜਾ ਕੋਈ ਛੋਟੀ ਉਮਰ ਦੀ ਲੜਕੀ ਹੈ ਨਾਬਾਲਗ, ਜਿਹਦੇ ਨਾਲ ਕੋਈ ਬਲਾਤਕਾਰ ਹੋਇਆ। ਮੈਂ ਫੌਰੀ ਜਲਦੀ ਜਿਹੜਾ ਵਾ ਮੌਕੇ ਤੇ ਪੁੱਜਾ, ਹਾਲਾਤ ਦੇਖੇ ਤੇ ਜਿਹੜਾ ਵਾ ਉਹ ਸਾਰਾ ਕੁਝ ਜਾਇਜ਼ਾ ਲੈ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਜਿਹੜੀ ਆ ਉਹ ਬਣਦੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਦੇ ਵਿੱਚ ਇੱਕ ਦੋਸ਼ੀ ਸੀਗਾ ਜਿਹੜਾ ਡੇਵਿਡ, ਉਹਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰ ਕਰਕੇ ਤੇ ਬੰਦ ਥਾਣਾ ਹਵਾਲਾਤ ਕੀਤਾ। ਇਹੋ ਜਿਹਾ ਕੋਈ ਵੀ ਦੋਸ਼ੀ ਜਿਹੜਾ ਵਾ ਉਹਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜਾ ਬੰਦਾ ਵੀ ਕੋਈ ਇਹੋ ਜਿਹਾ ਕੰਮ ਕਰੇਗਾ, ਉਹਨੂੰ ਉਸੇ ਵੇਲੇ ਫੜ ਕੇ ਤੇ ਹਵਾਲਾਤ ਦੇ ਵਿੱਚ ਦਿੱਤਾ ਜਾਏਗਾ।
ਕੁੜੀ ਦਾ ਮੈਡੀਕਲ ਤਾਂ ਹੋ ਗਿਆ?
ਮੈਡੀਕਲ ਅੱਜ ਵਕਤ ਬਗਾਹ ਹੋ ਗਿਆ ਜੀ, ਛੁੱਟੀ ਹੋਣ ਕਰਕੇ ਮੈਡੀਕਲ ਨਹੀਂ ਹੋ ਸਕਿਆ, ਜ਼ਰੂਰ ਕਰਵਾਇਆ ਜਾਏਗਾ।
ਦੋਸ਼ੀ ਕੋਈ ਪਹਿਲਾਂ ਕੋਈ ਕ੍ਰਾਈਮ ਕੀਤਾ ਜਾਂ ਕੀਤਾ ਕੀ?
ਉਹ ਅਜੇ ਉਹਦੇ ਜਿਹੜੇ ਬੇਸਿਕ ਹਾਲਾਤ ਹੈ ਉਹ ਪਤਾ ਕਰਾਂਗੇ ਆਪਾਂ ਕਿ ਇਸ ਤੋਂ ਪਹਿਲਾਂ ਵੀ ਕੋਈ ਇਹ ਕੋਈ ਕ੍ਰਿਮੀਨਲ ਹੈ ਜਾਂ ਕਿਵੇਂ ਹੈ।